ਹਾਂਜੀ, ਸਵਾਗਤ ਆ ਜੀ ਆਪਣੇ ਚੈਨਲ mehtab dairy farm ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਚੱਕ ਕੋਟਲੀ, ਪਿੰਡ ਕੋਟਲੀ ਜੇ।
ਕੋ ਕੋਟਲੀ ਕੋਰੋਟਾਣਾ,
ਨਾਮ ਦੱਸੋ।
ਪੂਰਨ ਸਿੰਘ,
ਆਪਾਂ ਪਹੁੰਚੇ ਆ ਭਾਜੀ ਪੂਰਨ ਸਿੰਘ ਹੋਣਾ ਕੋਲ ਤੇ ਪਹਿਲੀ ਵੀਡੀਓ ਇਹਨਾਂ ਦੀ ਲੱਗੇ ਆ ਬਣਾਉਣ।
ਤਹਿਸੀਲ ਅਜਨਾਲਾ,
ਤੇ ਬਾ- ਬਾਕੀ ਬੇਨਤੀ ਆ ਕਿ ਵੱਧ ਤੋਂ ਵੱਧ ਸਬਸਕ੍ਰਾਈਬਰ, ਲਾਈਕ, ਕਮੈਂਟਾਂ ਵਿੱਚ ਜ਼ਰੂਰ ਆਪਣੀ ਰਾਏ ਦੱਸਿਆ ਕਰੋ ਵੀ ਵੀਡੀਓ 'ਚ ਕੋਈ ਕਮੀ ਰਹਿੰਦੀ ਆ ਤੇ। ਤੇ ਆਜੋ ਹੁਣ ਕਰਦੇ ਆ ਭਾਜੀ ਹੁਣਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਭ ਠੀਕ ਠਾਕ ਜੀ,
ਪਹਿਲਾਂ ਤੇ ਸਵਾਗਤ ਆ ਜੀ, ਤੁਸੀਂ ਸਾਡੇ ਚੈਨਲ ਤੇ ਵੀਡੀਓ ਦਾ ਮੌਕਾ ਦਿੱਤਾ।
ਧੰਨਵਾਦ ਜੀ।
ਤੇ ਦੱਸੀਏ ਹੁਣ ਆਪਣਾ ਇੱਕ ਨਾ ਨਾਮ ਤੇ ਐਡਰੈਸ ਦੱਸ ਦਿਓ
ਨਾਮ ਵੀ ਜੀ ਹੈਗਾ ਜੀ ਪੂਰਨ ਸਿੰਘ, ਪਿੰਡ ਹੈਗਾ ਜੀ ਕੋਟਲੀ ਕੋਰੋਟਾਣਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਦੱਸ ਦਿਓ।
ਫੋਨ ਨੰਬਰ ਹੈਗਾ ਜੀ ਚੁਰਾਸੀ ਤਿੰਨ ਤਿਹੱਤਰ ਬਤਾਲੀ ਨੌ ਸੌ ਨੌ।
ਠੀਕ ਹੈ ਜੀ।
ਹਾਂਜੀ,
ਅੱਜ ਦੀ ਵੀਡੀਓ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਜੀ ਟੋਟਲ। ਤੇ ਦੱਸਿਓ ਭਾਈ ਇਹ ਪਹਿਲੇ ਨੰਬਰ ਵਾਲੀ।
ਇਹ ਵੀਰ ਜੀ ਵਹਿੜ ਨੂੰ ਮਹੀਨਾ ਹੋ ਗਿਆ ਸੂਈ ਨੂੰ, ਇਹਦਾ ਬੱਚਾ ਮਰ ਗਿਆ ਸੀ। ਦੁੱਧ ਇਸ ਲਈ ਪੰਦਰਾਂ ਲੀਟਰ ਹੈਗਾ ਜੀ ਸਾਡਾ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਮਹੀਨੇ ਦੀ ਸੂਈ ਆ।
ਇਹਨੂੰ ਮਹੀਨਾ ਹੋ ਗਿਆ ਸੂਈ ਨੂੰ ਪੂਰਾ।
ਠੀਕ ਹੈ ਜੀ। ਤੇ ਖੋਲ ਕੇ ਦਿਖਾਈਏ।
ਹਾਂਜੀ, ਲਓ ਜੀ।
ਲਓ ਜੀ ਵੀਰ ਜੀ, ਕਰ ਲਓ ਚੈੱਕ। ਇੱਕ ਨਾ ਬਹਾਨੇ ਬੁਹਾਨੇ ਨੂੰ ਮਾਰ ਦੇ।
ਹਾਈਟ ਵੀ ਜੀ ਪੂਰੀ ਵੱਡੀ ਜੇ ਵਹਿੜ ਦੀ,
ਹਾਂਜੀ ਹਾਂਜੀ।
ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ,
ਇੱਥੇ ਖਿਲਾਰ ਕੇ ਨਾ ਉਹ ਅੱਡਰ ਅੱਡਰ ਕੁਆਲਿਟੀ ਚੈੱਕ ਕਰਾ।
ਫੇਸ ਕੁਆਲਿਟੀ ਵੇਖੋ ਜੀ।
ਇਹ ਬੱਚਾ ਫਿਰ ਤੁਹਾਡੇ ਕੋਲ ਮਰਿਆ ਸੀ ਕਿ ਜਾਂ ਪਿੱਛੇ ਭਾਈ ਇਸ ਤਰ੍ਹਾਂ ਹੀ?
ਨਹੀਂ, ਮੇਰੇ ਮੇਰੇ ਕੋਲ ਮਰਿਆ।
ਅੱਛਾ, ਠੀਕ ਹੈ ਜੀ। ਬੱਚਾ ਭਾਜੀ ਹੁਣੀ ਕਹਿੰਦੇ ਆ ਕਿ ਸਾਡੇ ਕੋਲ ਇੱਥੇ ਮਰਿਆ ਵਾ। ਤੇ ਦੱਸੀਏ ਬਾਕੀ।
ਬਾਕੀ ਠੰਡੀ ਧੀਰੀ ਜੇ, ਭਾਵੇਂ ਜਿੱਦਾਂ ਮਰਜ਼ੀ ਚੋ
ਠੀਕ ਹੈ ਜੀ। ਕਰ ਦਈਏ ਮਾਨਤਾਨ ਫਿਰ ਆਪਾਂ।
ਕਰ ਦੋ ਜੋ ਕਰਨਾ, ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਮੋੜ ਦੇਣੀ ਪਹਿਲੀ ਵੀਡੀਓ ਆਪਣੀ।
ਦੋ ਹਜ਼ਾਰ ਛੱਡ ਦਈਏ।
ਚਾਲੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ ਐਂਡ।
ਲਓ ਜੀ, ਭਾਜੀ ਹੁਣਾਂ ਕਹਿੰਦੇ ਕਿ ਪੰਜ ਹੀ ਛੱਡ ਦੇਣੇ, ਚਾਲੀ ਹਜ਼ਾਰ ਦੀ ਬੈਟ ਦੇ ਦਾਂਗੇ।
ਹਾਂਜੀ,
ਤੇ ਬਿਲਕੁਲ ਠੰਡੀ ਸੀਲ ਆ, ਚੈੱਕ ਕਰੋ, ਕੋਈ ਗੱਲਬਾਤ ਨਹੀਂ ਆ। ਤੇ ਬੱਚਾ ਨਹੀਂ ਜੇ ਇਹਦਾ ਹੈਗਾ। ਤੇ ਆਜੋ ਹੁਣ ਦੂਜੇ ਨੰਬਰ ਤੇ ਆਪਾਂ ਦਿਖਾਈਏ ਵੈੜ। ਦੱਸੀਏ ਭਾਜੀ ਇਹਦੇ ਬਾਰੇ।
ਇਹਨੂੰ ਵੀ ਮਹੀਨਾ ਹੋ ਗਿਆ ਸੂਈ ਨੂੰ, ਇਹਦੇ ਆ ਬੱਚਾ ਮਰ ਗਿਆ ਜੇ।
ਠੀਕ ਹੈ ਜੀ।
ਦੁੱਧ ਇਸ ਦਸ ਕਿਲੋ ਜੇ ਤੇ ਠੰਡੀ ਧੀਰੀ ਫੁੱਲ ਜੇ। ਪਹਿਲਾ ਸੂਆ, ਪਹਿਲਾ ਸੂਆ ਜੇ, ਇਹਨੂੰ ਮਹੀਨਾ ਮਹੀਨਾ ਲਾ ਕੇ ਚਲੋ ਪੂਰਾ ਹੋ ਗਿਆ ਸੂਈ।
ਠੀਕ, ਕਿੰਨਾ ਚਿਰ ਹੋਇਆ ਇਹਨੂੰ? ਠੀਕ ਹੈ ਜੀ।
ਹਾਂਜੀ,
ਮਹੀਨਾ ਕੋਈ ਸਵਾ ਮਹੀਨੇ ਦੇ ਲਾਗੇ ਬੰਨੇ ਹੋ ਗਿਆ ਸੂਈ ਨੂੰ।
ਇਹ ਤੁਹਾਨੂੰ ਖੋਲ ਦਿਖਾ ਦਿਆਂ।
ਇਹ ਵੀ ਤੁਹਾਡੇ ਕੋਲ ਆ ਕੇ ਬੱਚਾ ਮਰਿਆ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਚਲੋ ਕਿਸੇ ਕਾਰਨ ਨਹੀਂ ਸਾਂਭਿਆ ਜਾਂਦਾ ਜਵਾਕ। ਬਾਕੀ ਅੱਡਰ ਕੁਆਲਿਟੀ, ਥਣਾਂ ਦਾ ਗੈਪ।
ਬਾਕੀ ਠੰਡੀ ਧੀਰੀ ਜੇ, ਭਾਵੇਂ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਠੀਕ ਹੈ ਜੀ।
ਬਾਕੀ ਫੇਸ ਵੀ ਕੁਆਲਿਟੀ ਪੂਰੀ ਸਾਫ਼ ਜੀ, ਪਹਿਲਾ ਸੂਆ ਜੇ ਬੱਚੀ।
ਚਲੋ ਜੀ।
ਦਸ ਲੀਟਰ ਦੁੱਧ ਮੌਕੇ ਤੇ ਭਾਜੀ ਕਹਿੰਦੇ ਤਿਆਰ ਆ। ਦੱਸੀਏ ਭਾਜੀ ਇਹਦਾ ਮੁੱਲ?
ਇਹਦਾ ਮੁੱਲ ਵੀ ਜੀ ਪੈਂਤੀ ਹਜ਼ਾਰ ਰੁਪਏ ਕਰਦੇ।
ਇਹ ਚੋਂ ਵੀ ਕਰ ਦਈਏ ਮਾਨਤਾਨ?
ਕਰ ਦੋ, ਜੋ ਕਰਨਾ ਤੁਸੀਂ ਕਰ ਦਿਓ।
ਨਹੀਂ, ਤੁਸੀਂ ਦੱਸੋ।
ਤੁਸੀਂ ਕਰਾ ਦਿਓ, ਕੋਈ ਗੱਲ ਨਹੀਂ, ਜੋ ਤੁਸੀਂ ਕਰ ਦੋਗੇ।
ਇਹ ਚੋਂ ਦੋ ਹਜ਼ਾਰ ਛੱਡ ਦਈਏ।
ਇਹ ਵੀ ਜੀ ਅਠਾਈ ਹਜ਼ਾਰ ਦੇ ਦੇ ਦਾਂਗੇ।
ਲਓ ਜੀ, ਅਠਾਈ ਹਜ਼ਾਰ, ਸੱਤ ਹਜ਼ਾਰ ਵੀਰ ਜੀ ਨੇ ਮਾਣ ਕਰਤਾ। ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮੌਕੇ ਤੇ ਹੋਰ, ਫੇਰ ਮਾਨਤਾਨ ਹੋ ਜਾਊਗਾ।
ਮਾਨਤਾਨ ਕਰਾਂਗੇ ਮੁੱਲ।
ਤੇ ਆਜੋ ਤੀਜੇ ਨੰਬਰ ਤੇ।
ਆਹ ਜਰਸੀ ਵੱਛੀ, ਇਹ ਸੂਈ ਆ।
ਜਰਸੀ, ਤੀਜੇ ਨੰਬਰ ਤੇ ਜਰਸੀ ਵੈੜ।
ਇਹ ਥੱਲੇ ਦਸ ਕਿਲੋ ਦੁੱਧ ਜੇ, ਇਹਦਾ ਬੱਚਾ ਬਾਹਰ ਹੋ ਜਾ ਵਿਖਾ ਦੇ।
ਨਾਰਮਲ ਕਰਦਾ ਬਾਕੀ ਚਲੋ। ਕਿੰਨਾ ਜੀ ਦੁੱਧ?
ਦੁੱਧ ਦਸ ਕਿਲੋ ਦੁੱਧ ਥੱਲੇ।
ਦੁੱਧ ਦਸ ਲੀਟਰ ਤਿਆਰ ਆ ਜੀ। ਇਹਦੇ ਪਿੱਛੇ ਜਵਾਕ ਕੀ ਜੀ ਭਾਜੀ?
ਇਹਦੇ ਮਗਰ ਬੱਚਾ ਜੀ।
ਉਹ ਅੱਛਾ, ਠੀਕ ਹੈ ਜੀ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਲਾ ਲਓ ਕਿ ਦਸ ਬਾਰਾਂ ਦਿਨ ਹੋ ਗਏ ਆ, ਬੱਚਾ ਬਾਹਰ ਵਿਖਾ ਲੈਂਦਾ।
ਠੀਕ ਹੈ ਜੀ।
ਆਹ ਬੱਚਾ ਜਦੋਂ।
ਹਾਂਜੀ, ਆਹ ਵਾਲਾ ਇਹਦਾ ਜਵਾਕ ਜੇ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਲਿਓ, ਕੋਈ ਦਸਾਂ ਦੀ ਜਾਂ ਪੰਦਰਾਂ ਦੀ ਆ। ਤੇ ਮੌਕੇ ਤੇ ਦੁੱਧ ਦਸ ਲੀਟਰ ਤਿਆਰ ਆ।
ਪਿਓਰ ਜਰਸੀ ਜੀ, ਠੰਡੀ ਧੀਰੀ ਫੁੱਲ।
ਠੀਕ ਹੈ ਜੀ। ਵਹਿੜਾਂ ਤਿੰਨੇ ਹੀ ਮਤਲਬ ਠੰਡੀਆਂ ਧੀਰੀਆਂ ਵਾ ਤੇ ਦੋਵਾਂ ਪਿੱਛੇ ਜਵਾਕ ਨਹੀਂ ਹੈਗੇ। ਆ ਜਰਸੀ ਵੈੜ ਪਿੱਛੇ ਵੱਛਾ ਜੇ। ਆਜੋ ਹੁਣ। ਹਾਂਜੀ ਭਾਜੀ, ਇਹਦਾ ਕੀ ਮੁੱਲ ਰੱਖਣਾ?
ਇਹਦਾ ਮੁੱਲ ਵੀ ਜੀ ਚਾਲੀ ਹਜ਼ਾਰ ਰੁਪਏ।
ਇਹ ਚੋਂ ਵੀ ਕਰ ਦਈਏ ਮਾਨਤਾਨ?
ਕਰ ਦੋ ਜੋ ਤੁਸੀਂ ਕਰਨਾ।
ਨਹੀਂ, ਆਪ ਹੀ ਤੁਸੀਂ ਦੱਸ ਦਿਓ।
ਤੁਸੀਂ ਦੱਸ ਦਿਓ ਜੋ ਕਹਿ ਦੋਗੇ, ਆਪਾਂ ਕੋਈ ਨਹੀਂ ਹਾਂ ਨਾ ਕਰਾ ਦਾਂਗੇ, ਆਪਾਂ ਦੇਣ ਵਾਲੀ ਗੱਲ ਹੀ ਕਰਨਾ।
ਚਲੋ ਭਾਜੀ ਕਹਿੰਦੇ ਕਿ ਤੁਹਾਡਾ ਮਾਨਤਾਨ ਕਰਦੇ ਆ, ਪਹਿਲੀ ਵੀਡੀਓ ਤੁਸੀਂ ਬਣਾਉਣ ਆਏ ਜੇ। ਤੇ ਇਹ ਚੋਂ ਦੋ ਹਜ਼ਾਰ ਛੱਡ ਦਈਏ।
ਇਹ ਵੀ ਵੀਰ ਜੀ ਹਾਂ ਨਾ ਜਿਹੜੀ ਤੇਤੀ ਹਜ਼ਾਰ ਦੇ ਦਾਂਗੇ।
ਠੀਕ ਆ ਜੀ। ਸੱਤ ਹਜ਼ਾਰ ਦਾ ਵੀਰ ਜੀ ਨੇ ਮਾਣ ਕਰਤਾ। ਬਾਕੀ ਫੋਨ ਲਾਵੇ ਕੋਈ ਵੀਰ ਭਰਾ ਤੇ ਮਾਨਤਾਨ ਸਾਰੀਆਂ 'ਚ ਹੋ ਜਾਊਗਾ।
ਮਾਨਤਾਨ ਕਰਾਂਗੇ, ਕੋਈ ਗੱਲ ਨੀ, ਹੋਰ ਮਾਨਤਾਨ ਮਾਨਤਾਨ ਫੁੱਲ ਕਰਾਂਗਾ।
ਹਾਂਜੀ, ਤੇ ਹੋਰ ਕੁਝ ਕਹਿਣਾ ਵੀਰ ਜੀ?
ਬਸ ਵੀਰ ਜੀ, ਬਾਕੀ ਇੱਥੇ ਆਣ ਕੇ ਬੇਸ਼ੱਕ ਦੀ ਚੋ ਕੇ ਤਸੱਲੀ ਕਰਕੇ ਜਿੱਦਾਂ ਮਰਜੀ, ਦੁੱਧ ਜਿੰਨਾ ਹੋਊਗਾ ਨਾ ਓਨਾ ਨਿਕਲੂਗਾ।
ਵੀਡੀਓ ਵੇਖਣ ਲਈ ਧੰਨਵਾਦ। ਹਾਂਜੀ, ਬੇਨਤੀ ਆ ਜੀ ਆਪਣੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ, ਕਿਉਂਕਿ ਬਾਅਦ ਚ ਮਾਲਕਾਂ ਦੇ ਵੀ ਨਾ ਕੋਈ ਕੱਢਿਓ ਤੇ ਨਾ ਹੀ ਸਾਡੇ ਤੇ ਕੋਈ। ਧੰਨਵਾਦ ਵੀਡੀਓ ਵੇਖਣ ਲਈ।